ਪੁਲਸ ਅਤੇ ਅੱਤਵਾਦੀਆਂ ਵਿੱਚ ਮੁੱਠਭੇੜ, ਗੋਲੀ ਲੱਗਣ ਨਾਲ ਦੋ ਬਦਮਾਸ਼ ਜ਼ਖਮੀ, ਥਾਣਿਆਂ ਵਿੱਚ ਬੰਬ ਬਲਾਸਟ ਕਰਨ ਦੇ ਹਨ ਦੋਸ਼ੀ। ਹਮਲਿਆਂ ਦੇ ਮਾਸਟਰਮਾਈਂਡ ਸਣੇ ਪਾਕਿਸਤਾਨੀ ਹਮਾਇਤ ਪ੍ਰਾਪਤ ਬੀਕੇਆਈ ਅੱਤਵਾਦੀ ਮਾਡਿਊਲ ਦੇ ਪੰਜ ਮੈਂਬਰ ਗ੍ਰਿਫਤਾਰ। ਪੰਜਾਬ ਦੇ ਗੁਰਦਾਸਪੁਰ ਦੇ ਬਟਾਲਾ ਵਿੱਚ ਪੁਲਸ ਅਤੇ ਅੱਤਵਾਦੀਆਂ ਦੇ ਵਿੱਚ ਮੁੱਠਭੇੜ ਹੋਈ ਹੈ। ਪੰਜਾਬ ਪੁਲਿਸ ਨੇ ਵੱਡੀ ਸਫਲਤਾ ਹਾਸਲ ਕਰਦਿਆਂ ਇੱਕ ਹੋਰ ਪਾਕਿਸਤਾਨ ਆਈਐਸਆਈ ਹਮਾਇਤ ਪ੍ਰਾਪਤ ਅੱਤਵਾਦੀ ਮਾਡਿਊਲ ਦੇ ਪੰਜ ਮੈਂਬਰਾਂ, ਜਿਨ੍ਹਾਂ ਵਿੱਚ ਬਟਾਲਾ ਅਤੇ ਗੁਰਦਾਸਪੁਰ ਦੇ ਪੁਲਿਸ ਅਦਾਰਿਆਂ ਤੇ ਹੋਏ ਹੈਂਡ ਗ੍ਰਨੇਡ ਹਮਲੇ ਦਾ ਮਾਸਟਰਮਾਈਂਡ ਅਭਿਜੋਤ ਸਿੰਘ ਵੀ ਸ਼ਾਮਲ ਹੈ, ਨੂੰ ਗ੍ਰਿਫਤਾਰ ਕਰਕੇ ਇਸ ਮਾਡਿਊਲ ਦਾ ਪਰਦਾਫਾਸ਼ ਕੀਤਾ ਹੈ। ਦੱਸਣਯੋਗ ਹੈ ਕਿ ਇਹ ਮਾਡਿਊਲ ਵਿਦੇਸ਼ ਆਧਾਰਿਤ ਹਰਪ੍ਰੀਤ ਸਿੰਘ ਉਰਫ ਹੈਪੀ ਪਾਸੀਆ ਅਤੇ ਸ਼ਮਸ਼ੇਰ ਉਰਫ ਹਨੀ ਵੱਲੋਂ ਚਲਾਏ ਜਾ ਰਹੇ ਬੱਬਰ ਖਾਲਸਾ ਇੰਟਰਨੈਸ਼ਨਲ ਬੀਕੇਆਈ ਵੱਲੋਂ ਸੰਚਾਲਿਤ ਕੀਤਾ ਜਾ ਰਿਹਾ ਸੀ। ਬਟਾਲਾ ਪੁਲਿਸ ਨੇ ਉਕਤ ਆਰੋਪੀਆਂ ਤੋਂ ਦੋ ਪਿਸਤੌਲ ਬਰਾਮਦ ਕੀਤੇ ਹਨ। ਐਤਵਾਰ ਦੀ ਦੇਰ ਸ਼ਾਮ ਨੂੰ ਬਟਾਲਾ ਪੁਲਿਸ ਦੀ ਹਿਰਾਸਤ ਵਿੱਚ ਲਏ ਗਏ ਦੋ ਆਰੋਪੀਆਂ ਨੂੰ ਰਿਕਵਰੀ ਦੇ ਲਈ ਕਣੀਆਂ ਕੇ ਬਾਂਗਰ ਲਿਜਾਇਆ ਗਿਆ ਸੀ। ਇਸੇ ਦੌਰਾਨ ਆਰੋਪੀਆਂ ਨੇ ਛਿਪਾ ਕੇ ਰੱਖੀਆਂ ਪਿਸਤੌਲ, ਜਿਸ ਨਾਲ ਪੁਲਿਸ ਤੇ ਫਾਇਰਿੰਗ ਸ਼ੁਰੂ ਕਰ ਦਿੱਤੀ। ਇਹਨਾਂ ਬਦਮਾਸ਼ਾਂ ਨੇ ਫਰਾਰ ਹੋਣ ਦੀ ਕੋਸ਼ਿਸ਼ ਕੀਤੀ ਤਾਂ ਪੁਲਿਸ ਅਤੇ ਆਰੋਪੀਆਂ ਦੇ ਵਿੱਚ ਹੋਈ ਮੁੱਠਭੇੜ ਦੌਰਾਨ ਆਰੋਪੀਆਂ ਨੂੰ ਗੋਲੀ ਲੱਗੀ ਅਤੇ ਜ਼ਖਮੀ ਹੋ ਗਏ। ਜ਼ਖਮੀਆਂ ਨੂੰ ਬਟਾਲਾ ਦੇ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਇਸ ਸਬੰਧ ਵਿੱਚ ਡੀਜੀਪੀ ਪੰਜਾਬ ਗੌਰਵ ਯਾਦਵ ਨੇ ਦੱਸਿਆ ਕਿ ਇਸ ਮਾਡਿਊਲ ਦਾ ਸਫਲਤਾਪੂਰਵਕ ਪਰਦਾਫਾਸ਼ ਕਰਦਿਆਂ ਪੰਜਾਬ ਪੁਲਿਸ ਨੇ ਸੂਬੇ ਵਿੱਚ ਪੁਲਿਸ ਅਦਾਰਿਆਂ ਤੇ ਹੋਏ ਹਮਲਿਆਂ ਦੀਆਂ ਸਾਰੀਆਂ ਗੁੱਥੀਆਂ ਨੂੰ ਸੁਲਝਾ ਲਿਆ ਹੈ। ਗ੍ਰਿਫਤਾਰ ਕੀਤੇ ਗਏ ਬਾਕੀ ਚਾਰ ਵਿਅਕਤੀਆਂ ਦੀ ਪਛਾਣ ਕੁਲਜੀਤ ਸਿੰਘ, ਰੋਹਿਤ ਉਰਫ ਕੇਸੀ, ਸ਼ੁਭਮ ਅਤੇ ਗੁਰਜਿੰਦਰ ਸਿੰਘ ਉਰਫ ਰਾਜਾ, ਸਾਰੇ ਵਾਸੀ ਕਿਲਾ ਲਾਲ ਸਿੰਘ, ਬਟਾਲਾ ਵਜੋਂ ਹੋਈ ਹੈ। ਪੁਲਿਸ ਟੀਮਾਂ ਨੇ ਇਹਨਾਂ ਦੇ ਕਬਜ਼ੇ ਚੋਂ ਦੋ ਪਿਸਤੌਲ, ਜਿਨ੍ਹਾਂ ਵਿੱਚ ਇੱਕ ਨੌਂ ਐਮਐਮ ਗਲਾਕ ਅਤੇ ਇੱਕ ਬੱਤੀ ਬੋਰ ਦਾ ਪਿਸਤੌਲ ਸ਼ਾਮਲ ਹੈ, ਬਰਾਮਦ ਕੀਤੇ ਹਨ। ਇਹ ਸਫਲਤਾ ਬਟਾਲਾ ਦੇ ਕਣੀਏ ਕੇ ਬਾਂਗਰ ਪੁਲਿਸ ਸਟੇਸ਼ਨ ਤੇ ਬਾਰਾਂ ਦਸੰਬਰ ਰਾਤ ਨੂੰ ਕੁਝ ਵਿਅਕਤੀਆਂ ਵੱਲੋਂ ਹੈਂਡ ਗ੍ਰਨੇਡ ਸੁੱਟੇ ਜਾਣ ਤੋਂ ਉਪਰੰਤ ਅਤੇ ਵੀਹ ਦਸੰਬਰ ਨੂੰ ਰਾਤ ਨੂੰ ਗੁਰਦਾਸਪੁਰ ਦੀ ਵਡਾਲਾ ਬਾਂਗਰ ਪੁਲਿਸ ਚੌਕੀ ਤੇ ਹੋਏ ਹਮਲੇ ਉਪਰੰਤ ਕੁਝ ਦਿਨਾਂ ਬਾਅਦ ਹੋਈ। ਇਹਨਾਂ ਘਟਨਾਵਾਂ ਤੋਂ ਬਾਅਦ ਅੱਤਵਾਦੀ ਸੰਗਠਨ ਬੀਕੇਆਈ ਨੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਵੱਖ-ਵੱਖ ਸੋਸ਼ਲ ਮੀਡੀਆ ਪੋਸਟਾਂ ਰਾਹੀਂ ਇਹਨਾਂ ਅੱਤਵਾਦੀ ਹਮਲਿਆਂ ਦੀ ਜ਼ਿੰਮੇਵਾਰੀ ਲਈ ਸੀ। ਡੀਜੀਪੀ ਗੌਰਵ ਯਾਦਵ ਨੇ ਦੱਸਿਆ ਕਿ ਜਦੋਂ ਮੁਲਜ਼ਮ ਅਭਿਜੋਤ ਸਿੰਘ ਅਤੇ ਕੁਲਜੀਤ ਸਿੰਘ ਨੂੰ ਰਿਕਵਰੀ ਲਈ ਲਿਜਾਇਆ ਗਿਆ ਤਾਂ ਉਹਨਾਂ ਨੇ ਹਿਰਾਸਤ ਤੋਂ ਭੱਜਣ ਲਈ ਪੁਲਿਸ ਟੀਮ ਤੇ ਹਮਲਾ ਕਰ ਦਿੱਤਾ, ਜਿਸ ਦੇ ਜਵਾਬ ਵਿੱਚ ਪੁਲਿਸ ਨੇ ਸਵੈ ਰੱਖਿਆ ਲਈ ਗੋਲੀਬਾਰੀ ਕੀਤੀ, ਜਿਸ ਦੇ ਚਲਦਿਆਂ ਦੋਵਾਂ ਨੂੰ ਗੋਲੀਆਂ ਲੱਗੀਆਂ। ਉਹਨਾਂ ਦੱਸਿਆ ਕਿ ਦੋਵੇਂ ਮੁਲਜ਼ਮਾਂ ਨੂੰ ਬਟਾਲਾ ਦੇ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ, ਜਿੱਥੇ ਉਹਨਾਂ ਦੀ ਹਾਲਤ ਸਥਿਰ ਦੱਸੀ ਜਾ ਰਹੀ ਹੈ। ਡੀਜੀਪੀ ਨੇ ਦੱਸਿਆ ਕਿ ਇਸ ਮਾਮਲੇ ਦੇ ਅਗਲੇ ਪਿਛਲੇ ਸਬੰਧ ਸਥਾਪਿਤ ਕਰਨ ਅਤੇ ਇਸ ਪੂਰੇ ਅੱਤਵਾਦੀ ਮਾਡਿਊਲ ਦਾ ਪਰਦਾਫਾਸ਼ ਕਰਨ ਲਈ ਜਾਂਚ ਜਾਰੀ ਹੈ।
ਜਿੱਦਾਂ ਪਿਛਲੇ ਦਿਨਾਂ 'ਚ ਤੁਸੀਂ ਦੇਖਿਆ, ਬਾਰਾਂ ਤਰੀਕ ਨੂੰ ਘਣੀ ਕੇ ਬਾਂਗਰ ਬਲਾਸਟ ਹੋਇਆ ਸੀਗਾ ਜੀ, ਔਰ ਵੀਹ ਤਰੀਕ ਨੂੰ ਵਡਾਲਾ ਬਾਂਗਰ ਬਲਾਸਟ ਕੀਤਾ ਸੀ, ਔਰ ਇਹਦੀ ਜ਼ਿੰਮੇਵਾਰੀ ਹੈਪੀ ਪਾਸ਼ੀਆਂ ਨਾਂ ਦਾ ਇੱਕ ਚਲੋ ਗੈਂਗਸਟਰ ਸੀਗਾ ਇੱਥੇ, ਫਿਰ ਅੱਤਵਾਦੀ ਬਣ ਗਿਆ। ਉੱਥੇ ਰਿੰਦੇ ਨਾਲ ਮਿਕਸ ਅਪ ਹੋ ਕੇ ਬੀਕੇਆਈ ਦੇ ਨਾਂ ਤੇ ਇਹ ਜ਼ਿੰਮੇਵਾਰੀਆਂ ਇਹਨਾਂ ਨੇ ਲੈਣੀਆਂ ਸ਼ੁਰੂ ਕਰ ਦਿੱਤੀਆਂ। ਇਹਦੇ ਨਾਲ ਇੱਕ ਸ਼ੇਰਾ ਹਨੀ ਨਾਂ ਦਾ ਵਿਅਕਤੀ ਆ, ਉਹ ਵੀ ਇਹਨਾਂ ਦੇ ਨਾਲ ਇਨਵੋਲਵਡ ਆ ਜੀ। ਪਰ ਬਟਾਲਾ ਐਸਐਸਪੀ ਸਾਹਿਬ ਦੀ ਸੁਪਰਵਿਜ਼ਨ ਦੇ ਤਹਿਤ ਬਹੁਤ ਹੀ ਵਧੀਆ ਕੰਮ ਕੀਤਾ, ਇਨਵੈਸਟੀਗੇਟ ਕੀਤਾ ਔਰ ਇਸ ਦੀ ਮੁਬਾਰਕਬਾਦ ਹੈ ਬਟਾਲਾ ਪੁਲਿਸ ਨੂੰ, ਐਸਐਸਪੀ ਸਾਹਿਬ ਨੂੰ ਕਿ ਬਹੁਤ ਛੇਤੀ ਹੀ ਅਸੀਂ ਇਹਨਾਂ ਸਾਰੇ ਅਕਿਊਜ਼ ਨੂੰ ਫੜ ਲਿਆ। ਇਹਦੇ 'ਚ ਟੋਟਲ ਪੰਜ ਵਿਅਕਤੀ ਇਨਵੋਲਵਡ ਸੀਗੇ। ਅਭਿਜੋਤ ਨਾਂ ਦਾ, ਇਹ ਸਾਰੇ ਪੰਜੇ ਦੇ ਪੰਜੇ ਕਿਲ੍ਹਾ ਲਾਲ ਸਿੰਘ ਦੇ ਰਹਿਣ ਵਾਲੇ ਆ। ਅਭਿਜੋਤ ਨਾਂ ਦਾ ਜਿਹੜਾ ਬੰਦਾ ਹੈ, ਇਹ ਮੇਨ ਇਹਨੇ ਪਲੈਨਿੰਗ ਕੀਤੀ ਸੀ। ਇਹ ਡਾਇਰੈਕਟਲੀ ਇਨ ਟੱਚ ਸੀਗਾ ਹੈਪੀ ਪਾਸ਼ਾ ਤੇ ਹਨੀ ਸ਼ੇਰੇ ਨਾਲ ਔਰ ਇਹ ਪਿਛਲੇ ਸਾਲ ਅਰਮੇਨੀਆ ਗਿਆ ਸੀਗਾ। ਉੱਥੇ ਇਹਦਾ ਹਨੀ ਨਾਲ ਇਹਦਾ ਆਪਸੀ ਰਾਬਤਾ ਹੋਇਆ।
ਭਾਈ, ਥੋੜਾ ਥੱਲੇ ਕਰੋ।
ਫਿਰ ਇਹ ਵਾਪਸ ਆ ਜਾਂਦਾ ਆ। ਵਾਪਸ ਆ ਕੇ ਵੀ ਇਹ ਦੋਨਾਂ ਨਾਲ ਆਪਸੀ ਰਾਬਤਾ ਰੱਖਦਾ ਆ, ਹੈਪੀ ਪਾਸ਼ਾ ਨਾਲ ਵੀ ਤੇ ਹਨੀ ਨਾਲ ਵੀ।
ਲੈਫਟ ਤੋਂ ਮੋਟਾ ਹੈ ਲੈਫਟ ਸਾਈਡ।
ਫਿਰ ਇਹ ਮੇਨ ਪਲੈਨਿੰਗ ਕਰਦਾ, ਪਲੈਨਿੰਗ ਕਰਕੇ ਜੋ ਇਹਨੂੰ ਗ੍ਰਨੇਡ ਸਪਲਾਈ ਕੀਤੇ ਜਾਂਦੇ ਆ ਔਰ ਫਿਰ ਇਹ ਆਪਦੇ ਲੋਕਲ ਜਿਹੜੇ ਹੋਰ ਚਾਰ ਬੰਦੇ ਆ, ਇਹਨਾਂ ਨੂੰ ਇਨਕਲੂਡ ਕਰਦਾ। ਇਹ ਪੰਜੇ ਦੇ ਪੰਜੇ ਅਰੈਸਟ ਹੋ ਚੁੱਕੇ ਆ। ਦੋ ਵਿਅਕਤੀਆਂ ਨੂੰ, ਅ, ਅਭਿਜੋਤ ਨੂੰ ਤੇ ਜਿਹੜਾ ਗੁਰਜੀਤ ਹੈ, ਇਹਨੂੰ ਰਿਕਵਰੀ ਲਈ ਅਸੀਂ ਲੈ ਕੇ ਆ ਰਹੇ ਸੀਗੇ। ਇਹਨਾਂ ਨੇ ਦੱਸਿਆ ਸੀ ਕਿ ਇੱਥੇ ਪਿਸਟਲ ਆ। ਇੱਥੇ ਇਹਨਾਂ ਨੇ ਪੁਲਿਸ ਤੋਂ ਹੱਥ ਛੁਡਾ ਕੇ ਆਪਦੇ ਪਿਸਟਲ ਜਿੱਥੇ ਇਹਨਾਂ ਲੁਕੋਏ ਹੋਏ ਸੀ ਕਰਕੇ ਪੁਲਿਸ ਤੇ ਫਾਇਰਿੰਗ ਕੀਤੀ, ਜਿਹਦੇ 'ਚ ਜ਼ਖਮੀ ਹੋਇਆ। ਇਹਨੂੰ ਅਸੀਂ ਹਸਪੀਟਲ ਸ਼ਿਫਟ ਕਰ ਦਿੱਤਾ ਗਿਆ ਆ। ਹੁਣ ਉੱਥੇ ਜਾ ਕੇ ਦੇਖਦੇ ਇਹਨਾਂ ਦੀ ਕੀ ਕੰਡੀਸ਼ਨ ਹੈਗੀ ਆ ਜੀ।
ਸਰ, ਕਿੱਥੇ ਕਿੱਥੇ ਗੋਲੀ ਲੱਗੀ ਇਹਨਾਂ ਦੇ?
ਇਹ ਹੁਣ ਅਸੀਂ ਜਾ ਕੇ ਦੇਖਾਂਗੇ ਜੀ, ਕਿਉਂਕਿ ਇੱਥੇ ਇਮੀਡੀਏਟਲੀ ਅਸੀਂ ਪਹਿਲਾਂ ਮੌਕੇ ਤੇ ਆਏ ਆ। ਉੱਥੇ ਸਾਡੀ ਵੱਖਰੀ ਟੀਮ ਗਈ ਹੋਈ ਆ ਹਸਪੀਟਲ 'ਚ। ਇਹ ਬਟਾਲਾ ਹਸਪੀਟਲ 'ਚ ਦਾਖਲ ਆ, ਉੱਥੇ ਇਹ ਜ਼ੇਰੇ ਇਲਾਜ ਹੈਗੇ। ਫਿਰ ਦੇਖਾਂਗੇ ਕਿੱਥੇ।
ਸਰ, ਇਹਨਾਂ ਦੀ ਏਜ ਕੀ ਆ ਔਰ ਇਹ ਫੈਮਿਲੀ ਬੈਕਗ੍ਰਾਉਂਡਸ ਕਿਸ ਤਰ੍ਹਾਂ ਦੀ ਆ?
ਫੈਮਿਲੀ ਬੈਕਗ੍ਰਾਉਂਡ, ਕਿਉਂਕਿ ਇਹ ਅੱਜ ਸਵੇਰੇ ਹੀ ਸਾਰੇ ਅਰੈਸਟ ਹੋਏ ਆ ਔਰ ਇਹ ਸਾਰੇ ਯੰਗ ਏਜ ਹੀ ਆ, ਬਾਈ ਤੋਂ ਪੱਚੀ ਛੱਬੀ ਸਾਲ ਦੀ ਏਜ ਦੇ ਵਿੱਚ ਹੀ ਇਹਨਾਂ ਦੀ ਏਜ ਗਰੁੱਪ ਹੈਗਾ ਜੀ। ਔਰ ਇਹ ਸਾਰੇ ਲੋਕ, ਮੈਂ ਤੁਹਾਡੇ ਜ਼ਰੀਏ ਸਾਰੇ ਯੂਥ ਨੂੰ ਮੈਂ ਅਪੀਲ ਵੀ ਕਰੂੰਗਾ ਕਿ ਇਹ ਜਿਹੜੇ ਬਾਹਰ ਵਿਅਕਤੀ ਬੈਠੇ ਆ, ਇਹ ਨੌਜਵਾਨਾਂ ਨੂੰ ਗੁੰਮਰਾਹ ਕਰਕੇ, ਖਾਸ ਕਰਕੇ ਇਹ ਹੈਪੀ ਪਾਸ਼ੀਆਂ, ਸ਼ੇਰਾ, ਰਿੰਦਾ ਜਾਂ ਇਹਨਾਂ ਦਾ ਇੱਕ ਸਾਥੀ ਜੀਵਨ ਫੌਜੀ ਵੀ ਹੈ, ਇਹਨੇ ਵੀ ਅ, ਇਸਲਾਮਾਬਾਦ ਜਿਹੜਾ ਸਾਡੀ ਅ, ਉੱਥੇ ਐਸਓਸੀ ਨੇ ਬਹੁਤ ਅੱਛਾ ਕੰਮ ਕਰਕੇ ਉਹ ਵੀ ਟਰੇਸ ਹੋ ਗਿਆ। ਸਵੇਰੇ ਤੁਸੀਂ ਪੜ੍ਹਿਆ ਹੋਣਾ, ਮਾਨਯੋਗ ਡੀਜੀਪੀ ਸਾਹਿਬ ਵੱਲੋਂ ਇਹਦੇ ਬਾਰੇ ਦੱਸਿਆ ਗਿਆ ਸੀਗਾ। ਇਹ ਯੰਗਸਟਰਸ ਨੂੰ ਗੁੰਮਰਾਹ ਕਰਕੇ ਛੋਟੇ ਛੋਟੇ ਲਾਲਚ ਦੇ ਕੇ ਉਹਨਾਂ ਦੀਆਂ ਜ਼ਿੰਦਗੀਆਂ ਖਰਾਬ ਕਰ ਰਹੇ ਆ ਔਰ ਸਾਡੇ ਜਿਹੜੇ ਨੌਜਵਾਨ ਬੱਚੇ ਆ, ਇਹਨਾਂ ਦੀਆਂ ਗੱਲਾਂ ਵਿੱਚ ਆ ਕੇ ਇਸ ਪਾਸੇ ਨੂੰ ਤੁਰ ਪੈਂਦੇ ਆ।
ਸਰ, ਕਿੱਥੋਂ ਗ੍ਰਿਫਤਾਰ?
ਤਕਰੀਬਨ ਮੈਂ ਦੱਸਦਾ ਜੀ, ਤਕਰੀਬਨ ਹੁਣ ਇਸ ਵੇਲੇ ਜੇ ਦੇਖੀਏ ਪਿਛਲੇ ਇੱਕ ਸਾਲ ਤੋਂ ਉੱਪਰ ਟਾਈਮ ਦੇ ਵਿੱਚ ਪੱਚੀ ਤੋਂ ਤੀਹ ਬੰਦੇ ਆ ਜਿਹੜੇ ਨੌਜਵਾਨ ਬੱਚੇ ਆ, ਇਹਨਾਂ ਦੇ ਗੁੰਮਰਾਹ ਹੋ ਕਰਕੇ ਜੇਲ੍ਹਾਂ ਦੇ ਵਿੱਚ ਆਪਦੀ ਹੁਣ ਜ਼ਿੰਦਗੀ ਕੱਟ ਰਹੇ ਆ। ਉਹਨਾਂ ਦੇ ਪਰਿਵਾਰ ਪਿੱਛੇ ਸਾਰੇ ਦੁਖੀ ਆ, ਮਾਪੇ ਦੁਖੀ ਆ, ਮਾਪੇ ਕੁਝ ਕਰ ਨਹੀਂ ਸਕਦੇ ਕਿਉਂਕਿ ਹੁਣ ਉਹਨਾਂ ਨੇ ਕਾਨੂੰਨ ਨੂੰ ਹੱਥ 'ਚ ਲਿਆ, ਕਾਨੂੰਨ ਮੁਤਾਬਕ ਉਹਨਾਂ ਨੂੰ ਸਜ਼ਾ ਮਿਲਣੀ ਆ। ਪੰਜ ਸੱਤ ਬੰਦੇ ਜਿਹੜੇ ਘਰੋਂ ਪੁਲਿਸ ਤੋਂ ਭੱਜੇ ਹੋਏ ਆ, ਉਹ ਵੀ ਕ੍ਰਾਈਮ 'ਚ ਇਨਵੋਲਵਡ ਆ। ਸੋ ਸਾਰੇ ਯੰਗਸਟਰਸ ਨੂੰ ਇਹਨਾਂ ਤੋਂ, ਇਹਨਾਂ ਦੀਆਂ ਗਮ- ਗੱਲਾਂ 'ਚ ਆ ਕੇ, ਇਹ ਆਪ ਤਾਂ ਬਾਹਰ ਬੈਠੇ ਆ, ਆਪ ਪੈਸੇ ਕਮਾਈ ਜਾ ਰਹੇ ਆ ਔਰ ਇੱਥੇ ਨੌਜਵਾਨ ਬੱਚਿਆਂ ਦੀਆਂ ਜ਼ਿੰਦਗੀਆਂ ਖਰਾਬ ਕਰ ਰਹੇ ਆ।
ਸਰ, ਜਿਸ ਤਰੀਕੇ ਨਾਲ ਇਹਨਾਂ ਨੇ ਬਲਾਸਟ ਕੀਤੇ, ਦਹਿਸ਼ਤ ਦਾ ਮਾਹੌਲ ਸੀ ਲੋਕਾਂ 'ਚ ਵੀ, ਔਰ ਹੁਣ ਜਦੋਂ ਪੁਲਿਸ ਨੇ ਸਾਰੇ ਟਰੇਸ ਕਰ ਲਏ, ਦੋਵੇਂ ਥਾਣਿਆਂ ਦੇ ਜਿਹੜੇ ਚੌਂਕੀਆਂ ਦੇ ਵਿੱਚ ਬਲਾਸਟ ਦੋਵੇਂ ਇਹ ਪੰਜੇ ਲੋਕ।
ਹਾਂਜੀ, ਮੈਂ ਦੱਸ ਰਿਹਾ ਜੀ, ਜਿਹੜਾ ਸਾਡੇ ਬਟਾਲੇ ਦੇ ਵਿੱਚ ਘਨੀਆ ਕਾ ਬਾਂਗਰ ਹੋਇਆ ਸੀਗਾ, ਇਹ ਇਹਨਾਂ ਵੱਲੋਂ ਹੀ ਕੀਤਾ ਗਿਆ ਸੀ। ਫਿਰ ਵੀਹ ਤਰੀਕ ਨੂੰ ਵਡਾਲਾ ਬਾਂਗਰ ਵਿਖੇ ਇਹਨਾਂ ਨੇ ਬਲਾਸਟ ਕੀਤਾ ਸੀਗਾ, ਉਹ ਵੀ ਇਹਨਾਂ ਨੇ ਹੀ ਕੀਤਾ ਸੀਗਾ ਜੀ। ਸੋ ਦੋਨੋਂ ਕੇਸ।